ਅਸੀਂ mentorship programs, residencies, workshops, training, academics, research, ਇਹ ਸਾਰੀਆਂ ਚੀਜ਼ਾਂ ਦੇ ਜ਼ਰੀਏ ਤੁਹਾਨੂੰ ਕਲਚਰ ਨਾਲ ਦੁਬਾਰਾ ਜੋੜੀਏ। ਜਿਹੜੇ ਯੂਥ ਜਿਹੜੇ ਮਾਡਰਨਾਈਜੇਸ਼ਨ ਦੇ ਚੱਕਰ 'ਚ ਦੂਰ ਜਾ ਚੁੱਕੇ ਆ, ਉਹਨਾਂ ਨੂੰ ਵਾਪਸ ਲੈ ਕੇ ਆਈਏ। ਤੇ ਜਿਹੜੇ ਲੋਕ ਦੁਪੱਟੇ ਲੈਂਦੇ ਹੀ ਨਹੀਂ ਤੇ ਉਹ ਫੁਲਕਾਰੀ ਨਹੀਂ ਲੈਣਗੇ, ਤੇ ਤੁਸੀਂ ਉਹ ਕਲਚਰ ਨੂੰ ਪਿਓਰਿਟੀ ਦੇ ਬੇਸਿਸ ਤੇ ਸੰਭਾਲਣ ਨੂੰ ਕਲਚਰ ਖਤਮ ਕਰ ਦੋਗੇ ਕਿ ਉਹ ਇਹ ਤਾਂ ਪੁਰਾਣੇ ਜ਼ਮਾਨੇ ਦੀ ਚੀਜ਼ ਹੈ, ਅੱਜ ਕੱਲ੍ਹ ਤਾਂ ਅਸੀਂ ਜੀਨ ਪਾਉਂਦੇ ਹਾਂ ਜਾਂ ਸਕਰਟ ਪਾਉਂਦੇ ਹਾਂ ਤੇ ਅਸੀਂ ਮਾਡਰਨ ਹੈ, ਕਿਉਂਕਿ ਫਿਰ ਅਸੀਂ ਮਾਡਰਨ ਕੱਪੜੇ ਪਾਵਾਂਗੇ ਜਾਂ ਇੰਗਲਿਸ਼ ਬੋਲਾਂਗੇ। ਇਹੋ ਜਿਹੇ ਘਰਾਂ 'ਚ ਜਾਓ, ਇਹੋ ਜਿਹੇ ਬਿਜ਼ਨੈਸਸ 'ਚ ਜਾਓ ਜਿਹੜੇ ਕਿ ਕਲਚਰ ਨਾਲ ਜੁੜੇ ਹੋਏ ਹੈ, ਜਿਹੜੇ ਉਹ ਚੀਜ਼ਾਂ ਨੂੰ ਸੰਭਾਲ ਕੇ ਅੱਜ ਵੀ ਰੱਖਿਆ ਹੋਇਆ, ਉਹਨਾਂ ਦੇ ਕੋਲ ਜਾ ਕੇ ਐਕਸਪੀਰੀਐਂਸ਼ੀਅਲ ਲਰਨਿੰਗ ਕਰੋ, ਆਪਦੇ ਹੱਥਾਂ ਨਾਲ ਉਹ ਚੀਜ਼ਾਂ ਵੇਖੋ, ਉਹ ਚੀਜ਼ਾਂ ਸਮਝੋ, ਉਹਨਾਂ ਨੂੰ ਬਣਾਓ।
ਪੰਜਾਬੀ ਸੱਭਿਆਚਾਰ ਨੂੰ ਲੈ ਕੇ ਬਹੁਤ ਸਾਰੇ ਚਿੰਤਕਾਂ ਦੇ ਵੱਲੋਂ ਚਿੰਤਾ ਜ਼ਾਹਰ ਕੀਤੀ ਜਾਂਦੀ ਹੈ ਔਰ ਇਸੇ ਚੀਜ਼ ਦੇ ਉੱਪਰ ਇੱਕ ਪਹਿਲ ਕਦਮੀ ਕੀਤੀ ਗਈ ਹੈ, ਜਿਹਦੇ ਵਿੱਚ ਇੱਕ ਨਵੀਂ ਜਥੇਬੰਦੀ ਦੇ ਰੂਪ ਦੇ ਵਿੱਚ ਪੰਜਾਬ ਕਲਚਰਲ ਜਿਹੜਾ ਪ੍ਰੋਜੈਕਟ ਹੈ, ਇਸੇ ਦੇ ਤਹਿਤ ਮੈਮ ਰੇਮਨ ਨੇ ਔਰ ਇਹਨਾਂ ਦੇ ਵੱਲੋਂ ਜਿਹੜੇ ਵੱਡੇ ਸਵਾਲੀਆ ਚਿੰਨ੍ਹ ਦੇ ਨਾਲ ਨਾਲ ਕੁਝ ਉਪਰਾਲੇ ਵੀ ਕੀਤੇ ਜਾ ਰਹੇ ਆ। ਗੱਲਬਾਤ ਕਰਦੇ ਮੈਮ, ਸਵਾਗਤ ਹੈ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ, thank you so much.
Ma'am, ਅੱਜ ਦੀ ਮਨਸ਼ਾ ਕੀ ਹੈ ਪੂਰੀ, ਕਿਹੜੀ ਪਲੈਨਿੰਗ ਦੇ ਤਹਿਤ ਜਿਹੜਾ ਤੁਹਾਡਾ ਨਵਾਂ ਪੰਜਾਬ ਕਲਚਰ ਪ੍ਰੋਜੈਕਟ ਹੈ ਸ਼ੁਰੂ ਕਰ ਰਹੇ ਹੋ ਤੁਸੀਂ?
Punjab cultural project ਇੱਕ ਸੋਸ਼ਲ ਕਲੈਕਟਿਵ ਹੈ, ਜਿਹਨੂੰ ਕਿ ਮੈਂ ਤੇ ਮੇਰੇ ਕੋ-ਫਾਊਂਡਰ ਚਿਤਰਾ ਅಯ್ಯਰ ਸਿੱਧੂ, ਅਸੀਂ ਦੋਨਾਂ ਨੇ ਸ਼ੁਰੂ ਕੀਤਾ ਹੈ। ਸਾਡਾ ਆਈਡੀਆ ਇਹ ਸੀਗਾ ਕਿ ਜਿਹੜੀ ਪੰਜਾਬ ਦੀ ਕਲਚਰਲ ਇਕਨੋਮੀ ਹੈ, ਜਿਹੜਾ ਆਪਣੇ ਪੰਜਾਬ ਦਾ ਕਲਚਰ ਹੈ, ਇਹ ਇੱਕ ਇਕਨੋਮੀ ਨਹੀਂ ਬਣ ਪਾਉਂਦਾ, ਆਪਾਂ ਇਹਨੂੰ ਮੋਨੇਟਾਈਜ਼ ਨਹੀਂ ਕਰ ਪਾਉਂਦੇ। ਇਹ ਕੁਝ ਲੋਕਾਂ ਦੇ, ਕੁਝ ਘਰਾਂ ਦੇ ਅੰਦਰ, ਕੁਝ ਜ਼ਿਲ੍ਹਿਆਂ ਦੇ ਅੰਦਰ ਬੰਦ ਰਹਿ ਜਾਂਦਾ ਹੈ, ਉਹਨਾਂ ਦੀਆਂ ਸੰਦੂਕਾਂ 'ਚ ਪਿਆ ਰਹਿ ਜਾਂਦਾ ਹੈ। ਕਿਵੇਂ ਆਪਾਂ ਪੰਜਾਬ ਦਾ ਜਿਹੜਾ ਕਲਚਰ ਹੈ, ਚਾਹੇ ਉਹ ਆਪਣੀਆਂ ਫੁਲਕਾਰੀਆਂ ਹੋਣ, ਚਾਹੇ ਦਰੀਆਂ ਹੋਣ, ਚਾਹੇ ਆਪਣੀ ਲਿਟਰੇਚਰ ਹੋਵੇ, ਚਾਹੇ ਆਪਣਾ ਮਿਊਜ਼ਿਕ ਹੋਵੇ, ਇਹ ਸਾਰੇ ਕਲਚਰ ਨੂੰ ਆਪਾਂ ਇੱਕ ਇਹੋ ਜਿਹੇ ਜ਼ਰੀਏ ਨਾਲ ਕਿ ਆਪਾਂ ਉਹਨੂੰ ਮੋਨੇਟਾਈਜ਼ ਕਰ ਸਕੀਏ, ਉਹਨੂੰ ਇੱਕ ਇਹੋ ਜਿਹੇ ਪਲੇਟਫਾਰਮ ਤੇ ਕਿਵੇਂ ਲੈ ਕੇ ਜਾ ਸਕਦੇ ਹਾਂ, ਉਹਦੇ ਕਰਕੇ ਅਸੀਂ ਇਹ ਆਰਗੇਨਾਈਜੇਸ਼ਨ ਬਣਾਈ ਹੈ। ਇਹ ਇੱਕ ਸੋਸ਼ਲ ਕਲੈਕਟਿਵ ਹੈ ਜਿਹਦੇ ਵਿੱਚ ਸਾਰੇ ਲੋਕ, ਚਾਹੇ ਤੁਸੀਂ ਆਰਟੀਜ਼ਨਸ ਹੋ ਜਿਹੜੇ ਤੁਸੀਂ ਆਪ ਕੰਮ ਕਰ ਰਹੇ ਹੋ ਹੱਥ ਨਾਲ, ਚਾਹੇ ਤੁਸੀਂ ਉਹ, ਚਾਹੇ ਤੁਸੀਂ ਸੋਸ਼ਲ ਆਰਗੇਨਾਈਜੇਸ਼ਨਸ ਹੋ ਜਿਹੜੇ ਕਿ ਸੈਲਫ ਹੈਲਪ ਗਰੁੱਪਸ ਦੇ ਜ਼ਰੀਏ ਆਰਟੀਜ਼ਨਸ ਨਾਲ ਜੁੜ ਕੇ ਉਹਨਾਂ ਨੂੰ ਥੋੜ੍ਹਾ ਜਿਹਾ ਹੈਲਪ ਕਰਕੇ ਉਹਨਾਂ ਦਾ ਕਰਾਫਟ ਇੰਪਰੂਵ ਕਰਨ ਦੀ ਕੋਸ਼ਿਸ਼ ਕਰਦੀ ਹੈ, ਚੰਗਾ ਬਣਾਉਣ ਦੀ ਕੋਸ਼ਿਸ਼ ਕਰਦੀ ਹੈ, ਉਹ ਚਾਹੇ ਤੁਸੀਂ ਡਾਇਸਪੋਰਾ ਹੋ ਜਿਹੜੇ ਆਪਦੇ ਸੱਭਿਆਚਾਰ ਨੂੰ ਅੱਜ ਵੀ ਯਾਦ ਰੱਖਦੇ ਹੋ ਪਰ ਦੇਸ਼ 'ਚ ਨਹੀਂ ਹੋ ਪਰ ਸਪੋਰਟ ਕਰਨਾ ਚਾਹੁੰਦੇ ਹੋ, ਚਾਹੇ ਤੁਸੀਂ ਐਂਟਰਪ੍ਰੈਨਿਓਰਸ ਹੋ ਜਿਹੜੇ ਕਿ ਬਿਜ਼ਨਸ ਕਰ ਰਹੇ ਹੋ ਪਰ ਤੁਹਾਡਾ ਬਿਜ਼ਨਸ ਕਲਚਰ ਤੋਂ ਥੋੜ੍ਹਾ ਦੂਰ ਜਾਂਦਾ ਜਾ ਰਿਹਾ ਇਸ ਮਾਡਰਨਾਈਜੇਸ਼ਨ ਦੀ ਜਿਹੜੀ ਆਪਾਂ ਸਰਕਲ ਦੇ ਵਿੱਚ ਫਸੇ ਆ, ਉਹਦੀ ਵਜ੍ਹਾ ਤੋਂ ਇਹ ਸਾਰੇ ਲੋਕਾਂ ਨੂੰ ਕਿਵੇਂ ਇਕੱਠਾ ਕਰਕੇ, ਜੋੜ ਕੇ, ਇੱਕ ਕਲੈਕਟਿਵ ਬਣਾ ਕੇ ਪੰਜਾਬ ਦੀ ਕਲਚਰਲ ਇਕਨੋਮੀ ਨੂੰ ਅੱਗੇ ਲੈ ਕੇ ਜਾ ਸਕੀਏ।
ਜਿਹੜੀਆਂ ਚੁਣੌਤੀਆਂ ਤੇ ਤੁਸੀਂ ਚਿੰਤਾ ਜ਼ਾਹਰ ਕੀਤੀ ਹੈ, ਲੱਗਦਾ ਕਿ ਇਹਨਾਂ ਚੁਣੌਤੀਆਂ ਨੂੰ ਸਰ ਕਰਨਾ ਸੌਖਾ ਕੰਮ ਜਾਪਦਾ ਤੁਹਾਡੇ ਵਾਸਤੇ?
ਦੇਖੋ, ਸੌਖਾ ਤਾਂ ਬਿਲਕੁਲ ਵੀ ਨਹੀਂ ਹੈ। ਸੌਖਾ ਹੁੰਦਾ ਤਾਂ ਹੁਣ ਤੱਕ ਹੋ ਗਿਆ ਹੁੰਦਾ। ਪਰ ਸਾਨੂੰ ਇਹ ਲੱਗਦਾ ਹੈ ਕਿ ਹਰ ਇਨਸਾਨ ਜਿਹੜਾ ਹੈ ਇੱਕ ਅਲੱਗ ਸ਼ਹਿਰ 'ਚ ਰਹਿ ਕੇ, ਆਪਦੇ ਘਰ 'ਚ ਰਹਿ ਕੇ ਇਹ ਕੰਮ ਨਹੀਂ ਕਰ ਸਕੂਗਾ। ਪਰ ਜੇ ਆਪਾਂ ਸਾਰਿਆਂ ਨੂੰ ਇਕਜੁੱਟ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਇਹ ਟ੍ਰੇਨਿੰਗ ਦੇ ਸਕੀਏ, ਜਿਹਦੇ ਵਿੱਚ ਆਪਾਂ ਜਿਹੜੀ ਸਾਡੀ ਆਰਗੇਨਾਈਜੇਸ਼ਨ ਹੈ, ਅਸੀਂ mentorship programs, residencies, workshops, training, academics, research, ਇਹ ਸਾਰੀਆਂ ਚੀਜ਼ਾਂ ਦੇ ਜ਼ਰੀਏ ਤੁਹਾਨੂੰ ਕਲਚਰ ਨਾਲ ਦੁਬਾਰਾ ਜੋੜੀਏ, ਤੁਹਾਨੂੰ ਕਲਚਰਲ ਪ੍ਰਾਈਡ ਫੀਲ ਕਰਾਈਏ, ਤੁਹਾਨੂੰ ਦੱਸੀਏ ਕਿ ਤੁਹਾਡੀਆਂ ਚੀਜ਼ਾਂ ਦੀ ਅਹਿਮੀਅਤ ਕੀ ਹੈ, ਜਿਹੜੇ ਯੂਥ ਜਿਹੜੇ ਮਾਡਰਨਾਈਜੇਸ਼ਨ ਦੇ ਚੱਕਰ 'ਚ ਦੂਰ ਜਾ ਚੁੱਕੇ ਉਹਨਾਂ ਨੂੰ ਵਾਪਸ ਲੈ ਕੇ ਆਈਏ ਤੇ ਇੱਕ ਇਹੋ ਜਿਹਾ ਇੱਕ ਲੇਅਰ ਬਣਾਈਏ ਕਲਚਰਲ ਐਂਟਰਪ੍ਰੈਨਿਓਰਸ ਦਾ, ਜਿਹੜੇ ਕਿ management, marketing, designing, social media, ਇਹੋ ਜਿਹੀਆਂ ਸਕਿੱਲਸ ਲੈ ਕੇ ਆਉਣ ਤੇ ਉਹ ਤੁਹਾਡੀ ਹੈਲਪ ਕਰ ਸਕਣ ਇਹਨੂੰ ਅੱਗੇ ਲੈ ਕੇ ਜਾਣ ਨੂੰ, ਤਾਂ ਫਿਰ ਐਟ ਅ ਕਲੈਕਟਿਵ ਲੈਵਲ ਇਹ ਜ਼ਰੂਰ ਪੋਸੀਬਲ ਹੈ।
ਜਿਹੜਾ ਪੰਜਾਬੀ ਵਿਰਾਸਤੀ ਜਾਂ ਜਿਹੜੀਆਂ ਉਹ ਚੀਜ਼ਾਂ ਦਾ ਜ਼ਿਕਰ ਹੁੰਦਾ ਹੈ, ਜਿਹਦੇ ਵਿੱਚ ਫੁਲਕਾਰੀਆਂ ਦੀ ਗੱਲ ਹੋਵੇ, ਕੁੜਤੇ ਚਾਦਰਿਆਂ ਦੀ ਗੱਲ ਹੋਵੇ, ਤਾਂ ਇਸੇ ਚੀਜ਼ ਦੀ ਜਦੋਂ ਗੱਲ ਚੱਲਦੀ ਹੈ ਤੇ ਆਮ ਕਰਕੇ ਕੁਝ ਲੋਕਾਂ ਦੇ ਵੱਲੋਂ ਬੇਤੁਕੀਆਂ ਦਲੀਲਾਂ ਵੀ ਪੇਸ਼ ਕੀਤੀਆਂ ਜਾਂਦੀਆਂ ਨੇ ਕਿ ਜਿਹੜਾ ਸਮੇਂ ਦੇ ਹਿਸਾਬ ਦੇ ਨਾਲ ਚੱਲਣਾ ਲਾਜ਼ਮੀ ਹੈ, ਪੰਜਾਬੀ ਪਹਿਰਾਵਾ ਚੇਂਜ ਹੋ ਰਿਹਾ, ਅੱਜ ਪਹਿਰਾਵਾ ਇਹ ਨਹੀਂ, ਇਹ ਹੋਣਾ ਚਾਹੀਦਾ ਹੈ। ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇਸ ਦੇ ਬਾਬਤ ਉਹਨਾਂ ਲੋਕਾਂ ਦੀ ਜਿਹੜੀ ਰਾਏ ਹੈ ਬਦਲਣ ਦਾ ਕਾਰਨ ਕੀ ਹੈ?
ਦੇਖੋ, ਐਕਚੁਅਲੀ ਜੋ ਤੁਸੀਂ ਗੱਲ ਕਹਿ ਰਹੇ ਹੋ ਨਾ, ਅਸੀਂ ਇਹ ਜਿਹੜਾ ਮਿਥ ਹੈ ਨਾ, ਇਹਨੂੰ ਹੀ ਤੋੜਨਾ ਚਾਹੁੰਦੇ ਹਾਂ। ਕਲਚਰ ਚਾਰ ਲੋਕਾਂ ਦਾ ਨਹੀਂ ਹੈ, ਕਲਚਰ ਉਹ ਹੀ ਨਹੀਂ ਹੈ ਜਿਹੜਾ ਕਿ ਅੱਜ ਤੋਂ 100 ਸਾਲ ਜਾਂ 2 ਸਾਲ ਪਹਿਲਾਂ ਸੀਗਾ। ਕਲਚਰ ਟਾਈਮ ਦੇ ਨਾਲ ਬਦਲਦਾ ਜਾ ਰਿਹਾ ਹੈ ਤੇ ਆਪਾਂ ਨੂੰ ਉਹਨੂੰ ਐਕਸੈਪਟ ਵੀ ਕਰਨਾ ਪਊਗਾ ਤੇ ਉਹਨੂੰ ਆਪਦੀ ਸੁਸਾਇਟੀ 'ਚ ਇੰਟੀਗ੍ਰੇਟ ਵੀ ਕਰਨਾ ਪਊਗਾ। ਹੁਣੇ ਅਸੀਂ ਇੱਕ ਪੈਨਲ ਡਿਸਕਸ਼ਨ ਕੀਤੀ ਸੀ, ਉਹਦੇ 'ਚ ਡਾਕਟਰ ਜਗਦੀਸ਼ ਕੌਰ, ਜੋ ਕਿ PAU 'ਚ ਪ੍ਰੋਫੈਸਰ ਹੈ ਤੇ ਰਿਸਰਚਰ ਹੈ ਤੇ ਆਥਰ ਵੀ ਹੈ ਕਾਫੀ ਬੁੱਕਸ ਦੇ, ਉਹਨਾਂ ਨੇ ਇਹ ਗੱਲ ਕਹੀ ਕਿ ਜਦੋਂ ਆਪਾਂ ਕਲਚਰ ਦੀ ਗੱਲ ਕਰਦੇ ਹਾਂ, ਕਲਚਰ ਕਿਹਦਾ? ਕਲਚਰ ਤਾਂ ਅੱਜ ਦੇ ਲੋਕਾਂ ਦਾ ਵੀ ਹੈ। ਕਲਚਰ ਸਿਰਫ ਪੰਜਾਬੀ ਸਿੱਖੀ ਦਾ ਨਹੀਂ ਹੈਗਾ, ਪੰਜਾਬ ਤਾਂ ਸਾਰਿਆਂ ਦਾ ਹੈ, ਰਾਈਟ? ਤਾਂ ਜੇ ਆਪਾਂ ਆਹ ਸੋਚੀ ਗਏ ਕਿ ਜੀ ਮੇਰੀ ਫੁਲਕਾਰੀ ਤਾਂ ਜਮਾਂ ਪਿਓਰ ਫੁਲਕਾਰੀ ਵਾਂਗੂ ਹੀ ਕੱਢੀ ਜਾਵੇ ਤੇ ਉਵੇਂ ਹੀ ਬਣੇ ਇੱਕ ਦੁਪੱਟਾ, ਤੇ ਜਿਹੜੇ ਲੋਕ ਦੁਪੱਟੇ ਲੈਂਦੇ ਹੀ ਨਹੀਂ ਤੇ ਉਹ ਫੁਲਕਾਰੀ ਨਹੀਂ ਲੈਣਗੇ, ਤੇ ਤੁਸੀਂ ਉਹ ਕਲਚਰ ਨੂੰ ਪਿਓਰਿਟੀ ਦੇ ਬੇਸਿਸ ਤੇ ਸੰਭਾਲਣ ਨੂੰ ਕਲਚਰ ਖਤਮ ਕਰ ਦੋਗੇ, ਰਾਈਟ? ਜੇ ਉਹੀ ਟਾਂਕੇ ਨਾਲ ਤੁਸੀਂ ਕੋਈ ਪਰਸ ਬਣਾ ਦੋ, ਕੋਈ ਸਟੋਲ ਬਣਾ ਦੋ, ਕੋਈ ਟੀ-ਸ਼ਰਟ ਬਣਾ ਦੋ, ਕੋਈ ਹੋਮ ਡੈਕੋਰ ਦੀ ਕੋਈ ਚੀਜ਼ ਬਣਾ ਦੋ, ਕੋਈ ਤੁਸੀਂ ਕੋਈ ਬੈੱਡ ਸ਼ੀਟ ਬਣਾ ਦੋ, ਬੈੱਡ ਕਵਰ ਬਣਾ ਦੋ, ਤੁਹਾਡਾ ਟਾਂਕਾ, ਤੁਹਾਡੀ ਐਮਬ੍ਰੋਇਡਰੀ ਉਹ ਬਚੂਗੀ, ਤੁਹਾਡੇ ਆਰਟੀਜ਼ਨਸ ਨੂੰ ਉਹ ਸਕਿੱਲ ਯਾਦ ਰਹੂਗੀ, ਉਹਨਾਂ ਨੂੰ ਉਹਦਾ ਜਿਹੜਾ ਮੂਲ ਹੈ ਉਹ ਮਿਲੂਗਾ, ਰਾਈਟ? ਤਾਂ ਅਸੀਂ ਉਹ ਇੱਕ ਕੋਸ਼ਿਸ਼ ਕਰ ਰਹੇ ਹਾਂ ਕਿ ਕਲਚਰ ਨੂੰ ਵੀ ਮਾਡਰਨਾਈਜ਼ ਹੋਣ ਦੀ ਜ਼ਰੂਰਤ ਹੈ। ਅਸੀਂ ਇਹ ਨਹੀਂ ਕਹਿ ਰਹੇ ਕਿ ਉਹਨੂੰ ਬਾਸਟਰਡਾਈਜ਼ ਕਰ ਦਿਓ, ਪਰ ਅਸੀਂ ਇੰਨਾ ਜ਼ਰੂਰ ਕਹਿ ਰਹੇ ਹਾਂ ਕਿ ਉਹਨੂੰ ਇੰਨਾ ਟਾਈਮ ਦੇ ਨਾਲ ਬਦਲੋ ਕਿ ਇਹ ਨਾ ਹੋਵੇ ਕਿ ਪਿਓਰ ਕਰਦੇ ਕਰਦੇ ਖਤਮ ਕਰ ਲਈਏ ਤੇ ਐ ਵੀ ਨਾ ਹੋਵੇ ਕਿ ਮਾਡਰਨ ਕਰਦੇ ਕਰਦੇ ਖਤਮ ਕਰ ਲਈਏ। ਉਹ ਇੱਕ ਫਾਈਨ ਲਾਈਨ ਹੈ ਜਿਹਦੇ ਤੇ ਅਸੀਂ ਚੱਲਣਾ ਚਾਹ ਰਹੇ ਹਾਂ।
ਜਿਹੜਾ ਪੰਜਾਬੀ ਵਿਰਸੇ ਦੀ ਯਾਦ ਦਿਵਾਉਂਦਾ, ਫੁਲਕਾਰੀਆਂ ਦੀ ਗੱਲ ਹੋਵੇ, ਕੁੜਤੇ ਪਜਾਮਿਆਂ ਦੀ ਗੱਲ ਹੋਵੇ ਜਾਂ ਚਾਦਰਿਆਂ ਦੀ ਗੱਲ ਹੋਵੇ, ਇਹਨਾਂ ਚੀਜ਼ਾਂ ਨੂੰ ਨੌਜਵਾਨਾਂ ਤੇ ਮੁਟਿਆਰਾਂ ਦੇ ਕੋਲੋਂ ਅਲੋਪ ਹੋਣ ਦਾ ਵੱਡਾ ਕਾਰਨ ਕੀ ਮੰਨਦੇ ਹੋ ਤੁਸੀਂ?
ਮੈਨੂੰ ਲੱਗਦਾ ਹੈ ਨਾ ਕਿ ਅਵੇਅਰਨੈਸ ਐਂਡ ਐਜੂਕੇਸ਼ਨ ਬਹੁਤ ਇੰਪੋਰਟੈਂਟ ਹੈ। ਜਦੋਂ ਤੁਸੀਂ ਇਹਨੂੰ ਐ ਦੇਖਦੇ ਹੋ ਕਿ ਉਹ ਇਹ ਤਾਂ ਪੁਰਾਣੇ ਜ਼ਮਾਨੇ ਦੀ ਚੀਜ਼ ਹੈ, ਅੱਜ ਕੱਲ੍ਹ ਤਾਂ ਅਸੀਂ ਜੀਨ ਪਾਉਂਦੇ ਹਾਂ ਜਾਂ ਸਕਰਟ ਪਾਉਂਦੇ ਹਾਂ ਤੇ ਅਸੀਂ ਮਾਡਰਨ ਹੈ ਕਿਉਂਕਿ ਫਿਰ ਅਸੀਂ ਮਾਡਰਨ ਕੱਪੜੇ ਪਾਵਾਂਗੇ ਜਾਂ ਇੰਗਲਿਸ਼ ਬੋਲਾਂਗੇ। ਜਦੋਂ ਤੁਸੀਂ ਇਹ ਵਾਲੇ ਜ਼ਰੀਏ ਨਾਲ ਮਾਡਰਨਾਈਜੇਸ਼ਨ ਨੂੰ ਦੇਖਦੇ ਹੋ, ਇਸ ਨਜ਼ਰੀਏ ਨਾਲ, ਤੁਸੀਂ ਆਪਦਾ ਕਲਚਰ ਖੋ ਦਿੰਦੇ ਹੋ। ਪਰ ਜੇ ਤੁਸੀਂ ਇਹ ਕਹੋ ਕਿ ਜਿਵੇਂ ਅੱਜ ਕੱਲ੍ਹ ਇੱਕ ਮੁਹਿੰਮ ਚੱਲੀ ਹੈ ਹੈਂਡਮੇਡ ਇਨ ਇੰਡੀਆ, ਹਨਾ, ਆਪਾਂ ਕਹਿੰਦੇ ਹਾਂ ਹੱਥ ਦਾ ਬਣਿਆ ਹੋਇਆ ਹੈ ਜੀ, ਇਹ ਇੱਕ ਰੇਅਰ ਚੀਜ਼ ਹੈ। ਉਹਦੀ ਅਵੇਅਰਨੈਸ ਜਦੋਂ ਲੋਕਾਂ ਤੱਕ ਪਹੁੰਚੂਗੀ ਕਿ ਇਹ ਜਿਹੜੀ ਤੁਸੀਂ ਖੱਦਰ ਕਹਿ ਲਓ, ਖਾਦੀ ਕਹਿ ਲਓ, ਤੁਸੀਂ ਆਪਦੀਆਂ ਫੁਲਕਾਰੀਆਂ ਕਹਿ ਲਓ, ਹੱਥ ਦੀ ਕਢਾਈ ਕਹਿ ਲਓ, ਹੱਥ ਨਾਲ ਬਣੀਆਂ ਚੀਜ਼ਾਂ ਕਹਿ ਲਓ, ਇਹਨਾਂ ਨੂੰ ਬਣਾਉਣ ਦੇ ਪਿੱਛੇ ਦੀ ਮਿਹਨਤ ਕੀ ਹੈ, ਇਹ ਮਾਸ ਪ੍ਰੋਡਿਊਸਡ ਨਹੀਂ ਹੈ, ਇਹ ਵਨ ਆਫ ਅ ਕਾਈਂਡ ਚੀਜ਼ਾਂ ਹੈ। ਇਹ ਐਜੂਕੇਸ਼ਨ ਤੇ ਅਵੇਅਰਨੈਸ ਜਦੋਂ ਆਊਗੀ, ਉਹ ਦੁਬਾਰਾ ਮੁੜ ਆਉਣਗੇ।
ਪੁਰਾਤਨ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਸਮਾਂ ਕਾਲ ਹੁੰਦਾ ਸੀ, ਘਰਾਂ ਦੇ ਵਿੱਚ ਜਿਹੜੀਆਂ ਔਰਤਾਂ ਸੀ ਉਹਨਾਂ ਦੇ ਵੱਲੋਂ ਚਰਖੇ ਕੱਤੇ ਜਾਂਦੇ ਸੀ, ਫੁਲਕਾਰੀਆਂ ਘੜੀਆਂ ਜਾਂਦੀਆਂ ਸੀ ਜਾਂ ਉਹਨਾਂ ਦੀਆਂ ਇਸ ਤਰ੍ਹਾਂ ਦੀਆਂ ਸਿਆਲ ਦੇ ਵਿੱਚ ਪਾਉਣ ਵਾਲੀਆਂ ਜਿਹੜੀਆਂ ਕਹਿ ਸਕਦੇ ਹਾਂ ਕਿ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਸੀ। ਲੱਗਦਾ ਨਹੀਂ ਕਿ ਉਹਨਾਂ ਦੀ ਰੁਚੀ ਘਟੀ ਹੈ ਤੇ ਰੁਚੀ ਘਟਣ ਦਾ ਜਿਹੜਾ ਕਾਰਨ ਹੈ ਕਿਤੇ ਨਾ ਕਿਤੇ ਜਿਹੜਾ ਮਾਡਰਨ ਪਹਿਰਾਵਾ ਇਹਨੂੰ ਮੰਨਿਆ ਜਾਵੇ?
ਮੈਂ ਇਹ ਜ਼ਰੂਰ ਮੰਨਦੀ ਹਾਂ ਕਿ ਉਹ ਇੰਟਰਸਟ ਘਟਿਆ, ਜਿਹੜੀ ਰੁਚੀ ਹੈ ਉਹ ਜ਼ਰੂਰ ਘਟੀ ਹੈ, ਪਰ ਹਾਂਜੀ ਆਪਾਂ ਮਾਡਰਨਾਈਜੇਸ਼ਨ ਨੂੰ ਉਹਦਾ ਬਲੇਮ ਦੇ ਸਕਦੇ ਹਾਂ, ਪਰ ਆਪਾਂ ਆਪਦੀ ਅੱਜ ਕੱਲ੍ਹ ਦੀ ਬਿਜ਼ੀ ਲਾਈਫ ਸਟਾਈਲ ਨੂੰ ਵੀ ਉਹਦਾ ਬਲੇਮ ਦੇ ਸਕਦੇ ਹਾਂ, ਆਪਾਂ ਲੈਕ ਆਫ ਅਵੇਅਰਨੈਸ ਨੂੰ ਵੀ ਉਹਦਾ ਬਲੇਮ ਦੇ ਸਕਦੇ ਹਾਂ। ਜਿਹੜੇ ਆਪਣੇ ਤੋਂ ਪਹਿਲਾਂ ਵਾਲੀਆਂ ਪੀੜ੍ਹੀਆਂ ਹੈ, ਉਹਨਾਂ ਦੇ ਕੋਲ ਇਹ ਕਲਚਰ ਹਜੇ ਵੀ ਪਿਆ ਹੈ, ਉਹਨਾਂ ਦੀਆਂ ਪੇਟੀਆਂ ਦੇ ਅੰਦਰ, ਉਹਨਾਂ ਦੀਆਂ ਅਲਮਾਰੀਆਂ ਦੇ ਅੰਦਰ ਇਹ ਕਲਚਰ ਹਜੇ ਵੀ ਜ਼ਿੰਦਾ ਹੈ। ਗੱਲ ਸਿਰਫ ਇੰਨੀ ਹੈ ਕਿ ਦੁਬਾਰਾ ਉਹਨਾਂ ਨਾਲ ਜੁੜਨ ਦੀ ਜ਼ਰੂਰਤ ਹੈ। ਅਸੀਂ ਜੋ ਆਪਦੀ ਆਰਗੇਨਾਈਜੇਸ਼ਨ ਦੇ ਥਰੂ ਕਰਨਾ ਚਾਹੁੰਦੇ ਹਾਂ, ਅਸੀਂ ਪੰਜਾਬ ਦੇ ਅੰਦਰ ਅਲੱਗ-ਅਲੱਗ ਸੈਂਟਰਸ ਬਣਾਉਣਾ ਚਾਹੁੰਦੇ ਹਾਂ, ਜਿਹਦੇ ਵਿੱਚ ਅਸੀਂ ਤੁਹਾਨੂੰ ਰੀਸਕਿਲਿੰਗ ਅਸੀਂ ਕਵਾਂਗੇ ਉਹਨੂੰ, ਕਿ ਸਕਿੱਲ ਤਾਂ ਮੋਸਟਲੀ ਸਾਰਿਆਂ ਕੋਲ ਸੀਗੀ, ਆਪਣੇ ਘਰਾਂ ਦੇ ਅੰਦਰ ਕਿਸੇ ਨਾ ਕਿਸੇ ਕੋਲ ਤਾਂ ਸੀ। ਜਿਹੜੀਆਂ ਯੰਗਰ ਜਨਰੇਸ਼ਨਸ ਹੈ ਉਹਨਾਂ ਨੂੰ ਅਸੀਂ ਇਹ ਸਕਿੱਲ ਦੁਬਾਰਾ ਦਈਏ, ਉਹਨਾਂ ਨੂੰ ਇੰਟਰੋਡਿਊਸ ਕਰਾਈਏ ਇਸ ਕਲਚਰ ਨਾਲ। ਐਗਰੀ ਟੂਰਿਜ਼ਮ ਜਿਹੜਾ ਆਪਾਂ ਕਹਿੰਦੇ ਹਾਂ, ਜਿਹਦੇ ਜ਼ਰੀਏ ਤੁਸੀਂ ਪਿੰਡਾਂ 'ਚ ਜਾਓ, ਇਹੋ ਜਿਹੇ ਘਰਾਂ 'ਚ ਜਾਓ, ਇਹੋ ਜਿਹੇ ਬਿਜ਼ਨੈਸਸ 'ਚ ਜਾਓ ਜਿਹੜੇ ਕਿ ਕਲਚਰ ਨਾਲ ਜੁੜੇ ਹੋਏ ਹੈ, ਜਿਹੜੇ ਉਹ ਚੀਜ਼ਾਂ ਨੂੰ ਸੰਭਾਲ ਕੇ ਅੱਜ ਵੀ ਰੱਖਿਆ ਹੋਇਆ, ਉਹਨਾਂ ਦੇ ਕੋਲ ਜਾ ਕੇ ਐਕਸਪੀਰੀਐਂਸ਼ੀਅਲ ਲਰਨਿੰਗ ਕਰੋ, ਆਪਦੇ ਹੱਥਾਂ ਨਾਲ ਉਹ ਚੀਜ਼ਾਂ ਵੇਖੋ, ਉਹ ਚੀਜ਼ਾਂ ਸਮਝੋ, ਉਹਨਾਂ ਨੂੰ ਬਣਾਓ ਤੇ ਦੁਬਾਰਾ ਇਹਦੇ ਨਾਲ ਜੁੜੋ। ਇਹ ਅਸੀਂ ਇੱਕ ਕੋਸ਼ਿਸ਼ ਜ਼ਰੂਰ ਕਰ ਰਹੇ ਹਾਂ।
ਜਿਹੜੀਆਂ ਪੰਜਾਬ ਦੀਆਂ ਪੁਰਾਤਨ ਸਵਾਣੀਆਂ ਨੇ ਉਹਨਾਂ ਦੇ ਕੋਲੇ ਪੰਜਾਬੀ ਕਲਚਰ ਦੇ ਬਾਰੇ ਬਹੁਤ ਸਾਰੀ ਇਨਫੋਰਮੇਸ਼ਨ ਹੁੰਦੀ ਹੈ, ਲੱਗਦਾ ਕਿ ਉਹਨਾਂ ਦੀ ਵੀ ਕੋਈ ਨਾ ਕੋਈ ਸਪੋਰਟ ਜਾਂ ਸਮਰਥਨ ਲਿਆ ਜਾ ਸਕਦਾ?
ਬਿਲਕੁਲ ਅਸੀਂ ਲਵਾਂਗੇ, ਅਸੀਂ ਉਹਨਾਂ ਨਾਲ ਜੁੜੇ ਵੀ ਹੋਏ ਹਾਂ ਤੇ ਅਸੀਂ ਹੋਰ ਲੋਕਾਂ ਨਾਲ ਵੀ ਜੁੜਨਾ ਚਾਹੁੰਦੇ ਹਾਂ, ਮਿਊਜ਼ੀਅਮਸ ਨਾਲ ਵੀ ਜੁੜਨਾ ਚਾਹੁੰਦੇ ਹਾਂ, ਇਹੋ ਜਿਹੀਆਂ ਆਰਗੇਨਾਈਜੇਸ਼ਨਸ ਨਾਲ ਵੀ ਜੁੜਨਾ ਚਾਹੁੰਦੇ ਹਾਂ ਉਹ ਸਾਨੂੰ ਕੰਟੈਕਟ ਕਰ ਸਕਦੇ ਹੈ। ਸਾਡਾ ਇੰਸਟਾਗ੍ਰਾਮ ਹੈਂਡਲ ਹੈ ਪੰਜਾਬ ਕਲਚਰਲ ਪ੍ਰੋਜੈਕਟ, ਸਾਡੀ ਵੈਬਸਾਈਟ ਹੈ punjabculturalproject.com, ਉਹਦੇ ਤੇ ਜੁੜ ਸਕਦੇ ਹੈ ਸਾਡੇ ਨਾਲ ਐਂਡ ਅਸੀਂ ਉਹਨਾਂ ਦੇ ਨਾਲ ਹੀ ਜੁੜ ਕੇ ਸਾਰਿਆਂ ਨੂੰ ਇਕੱਠਾ ਕਰਕੇ ਹੀ ਇਸ ਪ੍ਰੋਜੈਕਟ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ।
ਪੰਜਾਬੀ ਕਲਚਰ ਦੇ ਵਿੱਚ ਪੰਜਾਬੀ ਜ਼ੁਬਾਨ ਦੀ ਵੀ ਬਹੁਤ ਵੱਡੀ ਮਹਾਨਤਾ ਹੈ, ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਜਿਹੜੇ ਲੋਕ ਆਪਣੇ ਆਪ ਨੂੰ ਪੰਜਾਬੀ ਹੋਣ ਦਾ ਬਹੁਤ ਵੱਡਾ ਦਾਅਵਾ ਕਰਦੇ, ਉਹਨਾਂ ਘਰਾਂ ਦੇ ਵਿੱਚੋਂ, ਉਹਨਾਂ ਬੱਚਿਆਂ ਦੇ ਵਿੱਚੋਂ ਜਿਹੜੀ ਪੰਜਾਬੀ ਭਾਸ਼ਾ ਹੈ ਉਹ ਵੀ ਅਲੋਪ ਹੁੰਦੀ ਜਾ ਰਹੀ ਹੈ?
ਹਾਂਜੀ, ਆਪਾਂ ਕਈ ਥਾਵਾਂ ਤੇ ਦੇਖਦੇ ਹਾਂ ਕਿ ਇੰਗਲਿਸ਼ ਜਿਹੜੀ ਹੈ ਉਹ ਇੰਨੀ ਜ਼ਿਆਦਾ ਆਪਣੇ ਘਰਾਂ 'ਚ ਆ ਗਈ ਹੈ ਕਿ ਸ਼ਾਇਦ ਪੰਜਾਬੀ ਨੂੰ ਓਨੀ ਇੰਪੋਰਟੈਂਸ, ਦੇਖੋ ਮੈਨੂੰ ਵੀ ਓਨੀ ਪੂਰੀ ਪੰਜਾਬੀ ਵੈਸੇ ਆਉਂਦੀ ਨਹੀਂ ਹੈ, ਆਪਾਂ ਨਹੀਂ ਦੇ ਪਾਉਂਦੇ ਹਾਂ। ਪਰ ਜੋ ਅਸੀਂ ਕਰਨਾ ਚਾਹੁੰਦੇ ਹਾਂ ਨਾ, ਇਹਦਾ ਇੱਕ ਹੋਰ ਪਰਸਪੈਕਟਿਵ ਹੈ। ਜਦੋਂ ਆਪਾਂ ਇੰਗਲਿਸ਼ ਵੀ ਵੇਖੀਏ, ਆਪਣੀਆਂ ਜਿਹੜੀਆਂ ਸਟੋਰੀਜ਼ ਹੈ, ਫੇਰੀ ਟੇਲਸ ਚਾਹੇ ਆਪਾਂ ਸੋਚੀਏ, ਹੈ ਨਾ, ਇਹ ਸਾਰੀਆਂ ਬਹੁਤ ਵੈਸਟਰਨ ਹੈ, ਹੈ ਨਾ। ਆਪਾਂ ਪ੍ਰਿੰਸੈਸਸ ਦੀਆਂ ਸਟੋਰੀਜ਼ ਸੁਣਦੇ ਹਾਂ, ਸਿੰਡਰੇਲਾ ਹੋ ਜਾਂਦੀ ਹੈ, ਕਿਸੇ ਹੋਰ ਦੇਸ਼ 'ਚ ਰਹਿੰਦੀ ਹੈ, ਕਿਸੇ ਹੋਰ ਤਰੀਕੇ ਦੇ ਕੱਪੜੇ ਪਾਉਂਦੀ ਹੈ, ਹੋਰ ਤਰੀਕੇ ਨਾਲ ਬੋਲਦੀ ਹੈ, ਹੋਰ ਤਰੀਕੇ ਨਾਲ ਦਿਖਦੀ ਹੈ। ਅਸੀਂ ਕੀ ਚਾਹੁੰਦੇ ਹਾਂ ਨਾ ਕਿ ਲੈਂਗੁਏਜ ਨੂੰ ਇੱਕ ਬੈਰੀਅਰ ਨਾ ਬਣਾਇਆ ਜਾਵੇ। ਹਾਂ, ਤੁਸੀਂ ਪੰਜਾਬੀ ਸਿੱਖੋ, ਹਾਂ, ਤੁਸੀਂ ਇੰਗਲਿਸ਼ ਸਿੱਖੋ, ਪਰ ਮੋਸਟ ਇੰਪੋਰਟੈਂਟਲੀ ਆਪਦਾ ਕਲਚਰ ਸਿੱਖੋ, ਠੀਕ ਹੈ। ਤਾਂ ਅਸੀਂ ਜਿਹੜੀਆਂ ਆਪਣੀਆਂ ਫੋਕ ਟੇਲਸ ਹੈ ਉਹਨਾਂ ਨੂੰ ਰੀਰਾਈਟ ਕਰਨਾ ਚਾਹੁੰਦੇ ਹਾਂ। ਹੋ ਸਕਦਾ ਤੁਹਾਡੇ ਸਕੂਲਸ ਦੀ ਫਰਸਟ ਲੈਂਗੁਏਜ ਇੰਗਲਿਸ਼ ਹੋਵੇ, ਪਰ ਇੰਗਲਿਸ਼ ਦੇ ਅੰਦਰ ਵੀ ਤਾਂ ਤੁਹਾਨੂੰ ਕਿਸੇ ਰੁਪਿੰਦਰ ਕੌਰ ਦੀ ਕਹਾਣੀ ਸੁਣਾਈ ਜਾ ਸਕਦੀ ਹੈ ਨਾ, ਉਹਦੇ ਪਿੰਡ ਦੀ ਬਾਰੇ ਵੀ ਦੱਸਿਆ ਜਾ ਸਕਦਾ, ਉਹਦੇ ਜੋ ਉਹ ਪਾਉਂਦੀ ਸੀ ਉਹਦੇ ਪਹਿਨਾਵੇ ਬਾਰੇ ਦੱਸਿਆ ਜਾ ਸਕਦਾ, ਉਹਦੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਦੱਸੀਆਂ ਜਾ ਸਕਦੀਆਂ। ਅਸੀਂ ਉਹਦੇ ਉੱਪਰ ਵੀ ਰੈਜ਼ੀਡੈਂਸੀਜ਼ ਕਰਨਾ ਚਾਹੁੰਦੇ ਹਾਂ, ਜਿੱਥੇ ਅਸੀਂ ਰਾਈਟਿੰਗ ਰੈਜ਼ੀਡੈਂਸੀਜ਼ ਦੇ ਥਰੂ ਲੈਂਗੁਏਜ ਨੂੰ ਬੈਰੀਅਰ ਨਾ ਸਮਝ ਕੇ ਕਲਚਰ ਨੂੰ ਲੈ ਕੇ ਆ ਸਕੀਏ ਅੱਗੇ।
ਵੱਡੀ ਪਹਿਲ ਕਦਮੀ ਕੀਤੀ ਜਾ ਰਹੀ ਹੈ, ਤਾਂ ਇਸੇ ਦੇ ਤਹਿਤ ਜਿਹੜੀਆਂ ਤਮਾਮ ਸਾਰੀਆਂ ਚੀਜ਼ਾਂ ਨੇ ਉਹਨਾਂ ਨੂੰ ਜਿੰਦਾ ਰੱਖਣ ਦੀ ਜ਼ਰੂਰ ਜ਼ਰੂਰਤ ਹੈ ਔਰ ਆਪਣੇ ਪਰਿਵਾਰਾਂ ਦੇ ਵਿੱਚ ਤੇ ਬੱਚਿਆਂ ਨੂੰ ਜਿਹੜਾ ਆਪਣੇ ਵਿਰਸੇ ਦੇ ਨਾਲ ਜਾਂ ਜਿਹੜੀਆਂ ਪੁਰਾਤਨ ਚੀਜ਼ਾਂ ਪੁਰਾਤਨ ਸਮਿਆਂ ਦੇ ਵਿੱਚ ਪੰਜਾਬੀ ਵਿਰਸੇ ਦੀ ਯਾਦ ਦਿਵਾਉਂਦੀਆਂ ਨੇ, ਉਹਨਾਂ ਦੇ ਨਾਲ ਜੋੜ ਕੇ ਸੇਧ ਦੇਣ ਦੀ ਵੀ ਜ਼ਰੂਰਤ ਹੈ। ਭਵਿੱਖ ਦੇ ਵਿੱਚ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।